ਲੋ ਵੀ ਦੋਸਤੋ, ਤੁਹਾਨੂੰ ਅੱਜ ਇੱਥੇ ਦਿਖਾਉਣਾ ਕੁਛ ਨਾ ਕੁਛ। ਪਹਿਲਾਂ ਤਾਂ ਵੀਡੀਓ ਦਿਖਾਉਣੀ। ਇਹਦੇ ਪੈਰ ਧਰ ਲਈਏ, ਕੰਡੇ ਤਾਂ ਨਹੀਂ ਵੱਜਦੇ ਬਾਈ?
ਤੇਰੇ ਮੇਰੇ ਚੱਪਲਾਂ ਯਾਰ।
ਸੋਨੂੰ ਆਹ ਦੇਖੋ, ਪਹਿਲਾਂ ਤਾਂ ਆ ਜਾ ਆ ਜਾ ਲੰਘਿਆ ਗਰੀਬ। ਧਰਮਾਂ ਨੂੰ ਪਸੰਦ ਜ਼ਰੂਰ ਕਰਦੇ ਆ, ਪਰ ਆਹ ਦੇਖ ਲਓ ਨਰਾਦਰ। ਹਿੰਦੂ ਵਰਗ ਨੇ ਸਭ ਤੋਂ ਪਿੱਛੇ ਮੈਨੂੰ ਲੱਗਦਾ ਪਾਤਾ ਦੇਵੀ ਦੇਵਤੇ ਨੂੰ। ਹੋਰ ਆਹ ਕਹੇ ਜੀਆਂ ਥਾਵਾਂ ਤੇ ਫੋਟੋਆਂ ਧਰ ਕੇ ਸਿੱਟ ਕੇ ਗਏ ਆ, ਸ਼ਰਮ ਨਹੀਂ ਆਉਂਦੀ। ਊਂ ਤਾਂ ਪਾਠ ਪੂਜਾ ਕਰਦੇ ਆ, ਇਹਨਾਂ ਨੂੰ ਪੂਜਦੇ ਆ, ਪਰ ਹੁਣ ਇੱਥੇ ਆਹ ਸਿੱਟ ਕੇ ਵਾਗੇ। ਜੇ ਤੁਸੀਂ ਨਹਿਰ 'ਚ ਇੱਥੇ ਦੇਖੋ ਚਾਰੇ ਪਾਸੇ ਕਹੇ ਜਿਹਾ ਹਾਲ ਆ। ਆਹ ਦੇਖ ਲਓ, ਇਹ ਕੋਲ ਹੀ ਬੋਤਲਾਂ ਵੀ ਡਿੱਗੀਆਂ ਪਈਆਂ ਨੇ ਦਾਰੂ ਦੀਆਂ। ਤੇ ਇੱਧਰ ਦੇਖ ਲਓ, ਆਹ ਇਹੋ ਜਿਹਾ ਹਾਲ ਆ ਯਾਰ। ਘੱਟੋ ਘੱਟ ਇਹ ਤਾਂ ਦੇਖ ਲਈਏ ਆਪਾਂ, ਧਰਮ ਸਾਰੇ ਹੀ ਵਧੀਆ ਨੇ, ਪਰ ਜਿਹੜੇ ਕੁਛ ਬੰਦੇ ਮਾੜੇ ਹੁੰਦੇ ਆ ਉਹ ਖਰਾਬ ਕਰ ਦਿੰਦੇ ਆ। ਆਹ ਦੇਖ ਲਓ ਕਿੱਥੇ ਸਿੱਟੇ ਪਏ ਆ, ਕਿਵੇਂ ਧਰੇ ਪਏ ਆ। ਜਾਂ ਤਾਂ ਤੁਸੀਂ ਪਾਣੀ 'ਚ ਤੇਰ ਦਿਓ ਫਿਰ, ਜਦੋਂ ਪਾਣੀ 'ਚ ਤੇਰਨ ਆਏ ਹੋਵੋਗੇ ਹਨਾ, ਤੁਸੀਂ ਇੱਥੇ ਐਂ ਸਿੱਟ ਕੇ ਕਿਉਂ ਨਿਰਾਦਰ ਕਰ ਰਹੇ ਹੋ? ਪਾਣੀ 'ਚ ਤੇਰ ਕੇ ਵੀ ਗਾਹਾਂ ਜਾ ਕੇ ਫਿਰ ਵੈਸੇ ਉਹੀ ਹਾਲ ਹੋਣਾ। ਇਹ ਤਾਂ ਖੂੰਜੇ 'ਚ ਕਿਤੇ ਰੱਖਿਆ ਹੋਇਆ ਹੁੰਦਾ ਸਾਫ ਸੁਥਰੀ ਜਗ੍ਹਾ 'ਤੇ ਫਿਰ ਵੀ ਸੀ। ਇਹ ਤਾਂ ਆਹ ਦੇਖ ਲਓ ਤੁਸੀਂ, ਦਾਰੂ ਦੀ ਬੋਤਲ ਵੀ ਕੋਲੇ ਪਈ ਆ, ਆਹ ਥੱਲੇ ਗੁੱਟ ਗੱਟ ਪਏ ਆ, ਆਹ ਦੇਖ ਲਓ, ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ ਗੁੱਟ ਪਿਆ ਤੇ ਆਹ ਫੋਟੋਆਂ ਪਈਆਂ ਨੇ। ਹਿੰਦੂ ਵਰਗ ਹਮੇਸ਼ਾ ਪਾਠ ਪੂਜਾ ਕਰਦਾ, ਦੇਵੀ ਦੇਵਤਿਆਂ ਨੂੰ ਮੰਨਦਾ, ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਉਦੋਂ ਫਿਰ ਬੜਾ ਐਂ ਹੁੰਦਾ ਵੀ ਯਾਰ ਧਰਮਾਂ ਨੂੰ ਖਰਾਬ ਕਰਨ ਵਾਲੇ ਵੀ ਆਪਾਂ ਹੀ ਆ, ਨਿਰਾਦਰ ਕਰਨ ਵਾਲੇ ਵੀ ਆਪਾਂ ਹੀ ਆ ਤੇ ਪੂਜਣ ਵਾਲੇ ਵੀ ਆਪਾਂ ਹੀ ਆ। ਘੱਟੋ ਘੱਟ ਯਾਰ ਇਹ ਤਾਂ ਤੁਸੀਂ ਦੇਖ ਸਕਦੇ ਹੋ ਵੀ ਨਿਰਾਦਰ ਨਾ ਕੀਤਾ ਜਾਵੇ। ਆਪ ਹੀ ਡਿੱਗ ਗਏ ਸੀ। ਬਗੇ ਚੱਕ ਬਈ ਇਹਨਾਂ ਨੂੰ ਇੱਥੋਂ। ਅਸੀਂ ਚੱਕ ਕੇ ਦੋਸਤੋ ਹੋਰ ਥਾਂ ਤੇ ਧਰਾਂਗੇ, ਨਹੀਂ ਫਿਰ ਜਲ ਪ੍ਰਵਾਹ ਕਰਵਾ ਦਿੰਦੇ ਆ। ਬੱਗੇ ਵਾਲੀ ਗੱਲ, ਇੱਥੋਂ ਚੱਕਣੀਆਂ ਬਣਦੀਆਂ ਦੋਹਾਂ। ਚੱਕ ਲਓ ਇੱਥੋਂ ਬਈ, ਦੂਜੀ ਵੀ ਚੱਕ ਲਓ। ਆਹ ਦੇਖੋ ਇਹ, ਪਰ ਲੋਕਾਂ ਨੂੰ ਸ਼ਰਮ ਚਾਹੀਦੀ ਆ ਯਾਰ ਵੀ ਇਹੋ ਜਿਹੇ ਤਕੀਆਂ ਨੂੰ ਅਸੀਂ ਵਿਚਾਰਾਂ ਨੂੰ ਛੱਡ ਦੇਣ। ਆਹ ਤੁਸੀਂ ਗਾਹਾਂ ਦੇਖ ਲਓ ਕਿੰਨੇ ਉਹ ਪਏ ਆ ਗੁੱਟ। ਤੇ ਅਸੀਂ ਕਿਰਾਂ ਕੱਢ ਲਈਆਂ ਫੋਟੋਆਂ ਆਹ ਸੀ ਤੇ, ਪਰ ਇਹ ਲੋਕ ਸ਼ਰਮ ਜ਼ਰੂਰ ਮੰਨਣ ਵੀ ਜਦੋਂ ਜਿਹੜੇ ਦੇਵੀ ਦੇਵਤਿਆਂ ਨੂੰ ਅਸੀਂ ਪੂਜਦੇ ਹਾਂ ਤੇ ਇਹਨਾਂ ਦੇਵੀ ਦੇਵਤਿਆਂ ਨੂੰ ਪੂਜ ਪੂਜ ਕੇ ਉਦੋਂ ਬਾਅਦ ਫਿਰ ਅਸੀਂ ਐ ਇਹੋ ਜਿਹੀਆਂ ਥਾਵਾਂ 'ਚ ਸੁੱਟ ਜਾਂਦੇ ਹਾਂ ਹਨਾ, ਜਿੱਥੇ ਇਹਨਾਂ ਦੀ ਜਗ੍ਹਾ ਹੀ ਨਹੀਂ ਜਿੱਥੇ ਕੋਈ ਵੀ ਨਹੀਂ ਆ ਕੇ ਖੜਦਾ, ਮਤਲਬ ਇੰਨੀਆਂ ਮਾੜੀਆਂ ਥਾਵਾਂ, ਗੰਦੀਆਂ ਥਾਵਾਂ, ਉੱਥੇ ਧਰਤੀਆਂ ਫੋਟੋਆਂ। ਇਹ ਯਾਰ ਸ਼ਰਮ ਚਾਹੀਦੀ ਆ ਨਾ, ਥੋੜ੍ਹਾ ਜਿਹਾ ਸੋਚੋ ਸਮਝੋ ਜ਼ਰੂਰ। ਅਤੇ ਕਿਸੇ ਵੀ ਧਰਮ ਦਾ ਨਿਰਾਦਰ ਕਰਨਾ ਜਿਹੜਾ ਉਹ ਮਾੜਾ। ਮੈਂ ਇਹ ਨਹੀਂ ਕਹਿੰਦਾ ਵੀ ਹਿੰਦੂ ਧਰਮ ਦਾ, ਉਹ ਚਾਹੇ ਜਿਹੜਾ ਵੀ ਧਰਮ ਆ, ਕਿਸੇ ਵੀ ਧਰਮ ਦਾ ਨਿਰਾਦਰ ਕਰਨਾ ਮਾੜਾ ਗਾ। ਜੇ ਤੁਸੀਂ ਮੰਨਦੇ ਹੋ ਤਾਂ ਪਾਠ ਪੂਜਾ ਕਰਦੇ ਹੋ ਜਾਂ ਕਿਸੇ ਦਾ ਗੁਰੂ ਬੰਦਗੀ ਕਰਦੇ ਹੋ, ਉਹ ਵੱਖਰੀ ਗੱਲ ਆ, ਪਰ ਨਿਰਾਦਰ ਕਰਦੇ ਹੋ ਉਹ ਬਹੁਤ ਮਾੜਾ। ਦੋਸਤੋ, ਲੱਗਿਆ ਮੈਨੂੰ ਵੀ ਦਿਖਾਉਣਾ ਚਾਹੀਦਾ, ਹੋ ਸਕਦਾ ਇਸ ਵੀਡੀਓ ਨੂੰ ਦੇਖ ਕੇ ਨਿਰਾਦਰ ਕਰਨਾ ਬੰਦ ਕਰ ਦੇਣ ਲੋਕ, ਤਾਂ ਚੰਗੀ ਗੱਲ ਆ, ਹਨਾ, ਨਹੀਂ ਇਹ ਮਾੜਾ ਗਾ।